ਕੁਝ ਦਵਾਈਆਂ ਦੇ ਰਿਐਕਸ਼ਨ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। 8 ਤਰ੍ਹਾਂ ਦੀਆਂ ਦਵਾਈਆਂ ਤੇ ਬੈਨ ਲਗਾ ਦਿੱਤਾ ਗਿਆ ਹੈ। ਇਹ ਦਵਾਈਆਂ ਜਿਹੜੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ, ਪਰ ਇਹਨਾਂ ਦੀ ਵਰਤੋਂ ਤੋਂ ਬਾਅਦ ਕਈ ਸਰੀਰਕ ਜਿਹੜੇ ਨੇ ਸਰੀਰਾਂ ਦੇ ਉੱਪਰ ਇਸ ਦਾ ਅਸਰ ਦੇਖਿਆ ਗਿਆ ਤੇ ਉਸੇ ਅਸਰ ਤੋਂ ਬਾਅਦ ਇਸ ਤੇ ਤੁਰੰਤ ਬੈਨ ਲਗਾ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਸ ਨੂੰ ਸੈਂਪਲ ਦੇ ਲਈ ਭੇਜਿਆ ਗਿਆ। ਸੈਂਪਲ ਤੋਂ ਬਾਅਦ ਜੇਕਰ ਕੰਪਨੀਆਂ ਦੋਸ਼ੀ ਪਾਈਆਂ ਜਾਂਦੀਆਂ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਜ਼ਰੂਰ ਹੋਵੇਗੀ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਜਿਹੜੀ ਖਾਂਸੀ ਦੀ ਦਵਾਈ ਸੀ, ਉਸ ਦੇ ਉੱਪਰ ਬੈਨ ਲਗਾਇਆ ਗਿਆ ਤੇ ਉਸੇ ਤੋਂ ਬਾਅਦ 8 ਅਜਿਹੀਆਂ ਦਵਾਈਆਂ ਸਾਹਮਣੇ ਆਈਆਂ ਨੇ, ਉਹਨਾਂ ਦੇ ਨਾਮ ਵੀ ਸਾਹਮਣੇ ਆਏ ਨੇ, ਜਿਹੜਿਆਂ ਦਾ ਬੁਰਾ ਪ੍ਰਭਾਵ ਜਿਹੜਾ ਮਨੁੱਖੀ ਸਰੀਰ ਦੇ ਉੱਪਰ ਪਿਆ। ਸਰਕਾਰੀ ਹਸਪਤਾਲਾਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾ ਰਹੀ ਸੀ। ਤਿੰਨ ਕੰਪਨੀਆਂ ਨੇ, ਤਿੰਨ ਕੰਪਨੀਆਂ ਦੇ ਵੱਲੋਂ ਇਹ 8 ਤਰ੍ਹਾਂ ਦੀ ਦਵਾਈ ਜਿਹੜੀ ਹੈ ਉਸ ਨੂੰ ਬਣਾਇਆ ਜਾਂਦਾ ਹੈ ਤੇ ਉਹੀ ਦਵਾਈ ਰਿਐਕਸ਼ਨ ਕੀਤੀ ਹੈ, ਮਰੀਜ਼ਾਂ ਦੇ ਉੱਪਰ ਰਿਐਕਸ਼ਨ ਉਸ ਦਵਾਈ ਦਾ ਹੋਇਆ, ਜਿਸ ਤੋਂ ਬਾਅਦ ਇਹਨਾਂ ਤੇ ਬੈਨ ਲਗਾ ਦਿੱਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ ਬਕਾਇਦਾ ਇਸ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹਨਾਂ ਦਵਾਈਆਂ ਦੇ ਨਾਂ ਲਿਖੇ ਗਏ ਨੇ, ਦਵਾਈ ਬਣਾਉਣ ਵਾਲੀ ਕੰਪਨੀ ਦੇ ਨਾਮ ਲਿਖੇ ਗਏ ਨੇ ਤੇ ਤਿੰਨ ਕੰਪਨੀਆਂ ਨੇ, ਜਿਸ ਦੇ ਵਿੱਚ ਫਾਰਮਾਸਿਊਟੀਕਲ ਪ੍ਰਾਈਵੇਟ ਲਿਮਟਿਡ, ਇਸ ਦੀਆਂ ਪੰਜ ਦਵਾਈਆਂ ਨੇ ਜਿਨ੍ਹਾਂ ਦੇ ਉੱਪਰ ਬੈਨ ਲਗਾਇਆ ਗਿਆ। ਇਸ ਤੋਂ ਇਲਾਵਾ ਓਟਸੁਕਾ ਫਾਰਮਾਸਿਊਟੀਕਲ ਇੰਡੀਆ ਪ੍ਰਾਈਵੇਟ ਲਿਮਟਿਡ, ਦੋ ਦਵਾਈਆਂ ਇਸ ਕੰਪਨੀ ਦੀਆਂ ਨੇ ਔਰ ਇਸ ਤੋਂ ਇਲਾਵਾ ਜਿਹੜੀ ਅੱਠਵੀਂ ਦਵਾਈ ਹੈ, ਹੈਲਥ ਬਾਇਓਟੈਕ ਲਿਮਟਿਡ ਕੰਪਨੀ ਦੀ ਅੱਠਵੀਂ ਦਵਾਈ ਹੈ, ਜਿਸ ਦੇ ਉੱਪਰ ਬੈਨ ਲਗਾਇਆ ਗਿਆ, ਕਿਉਂਕਿ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਇਹਨਾਂ 8 ਦਵਾਈਆਂ ਦੀ ਵਰਤੋਂ ਜਿਹੜੀ ਉਹ ਹੋ ਰਹੀ ਸੀ ਤੇ ਇਸੇ ਦੀ ਵਰਤੋਂ ਦੇ ਬਾਅਦ ਮਰੀਜ਼ਾਂ ਨੂੰ ਜਿਹੜੀ ਦਵਾਈ ਹੈ ਉਹ ਰਿਐਕਸ਼ਨ ਕੀਤੀ ਹੈ, ਕਈ ਮਾੜੇ ਪ੍ਰਭਾਵ ਜਿਹੜੇ ਉਹ ਦੇਖੇ ਗਏ ਤੇ ਉਹਨਾਂ ਪ੍ਰਭਾਵਾਂ ਤੋਂ ਬਾਅਦ ਇਸ ਤੇ ਤੁਰੰਤ ਬੈਨ ਲਗਾ ਦਿੱਤਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਇਸ ਦੀ ਜਿਹੜੀ ਹੈ ਜਾਂਚ ਹੋਵੇਗੀ। ਸੈਂਪਲ ਲਏ ਗਏ ਨੇ, ਸੈਂਪਲ ਤੋਂ ਬਾਅਦ ਜਾਂਚ ਕੀਤੀ ਜਾਣੀ ਹੈ ਕਿ ਆਖਰ ਇਸ ਦਵਾਈ ਦੇ ਕਰਕੇ ਰਿਐਕਸ਼ਨ ਕਿਉਂ ਹੋਇਆ, ਮਰੀਜ਼ਾਂ ਨੂੰ ਮਾੜਾ ਪ੍ਰਭਾਵ ਜਿਹੜਾ ਉਹਨਾਂ ਦੇ ਸਰੀਰ ਦੇ ਉੱਪਰ ਕਿਉਂ ਹੋਇਆ, ਉਹ ਪੂਰੀ ਤਮਾਮ ਜਿਹੜੀ ਜਾਂਚ ਕੀਤੀ ਜਾਣੀ। ਔਰ ਸਾਫ਼ ਤੌਰ ਤੇ ਪੰਜਾਬ ਦੇ ਜੋ ਸਿਹਤ ਅਧਿਕਾਰੀ, ਉਹਨਾਂ ਨੇ ਕਿਹਾ ਹੈ ਕਿ ਮਰੀਜ਼ਾਂ ਜਾਂ ਆਮ ਲੋਕਾਂ ਦੀ ਸਿਹਤ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਇਸੇ ਕਰਕੇ ਇਹਨਾਂ ਦਵਾਈਆਂ ਦੇ ਸੈਂਪਲ ਲਏ ਗਏ ਨੇ, ਸੈਂਪਲਾਂ ਦੀ ਜਾਂਚ ਹੋ ਰਹੀ ਹੈ ਤੇ ਜਾਂਚ ਤੋਂ ਬਾਅਦ ਜੇਕਰ ਕੰਪਨੀ ਕੋਤਾਹੀ ਵਰਤਦੀਆਂ ਪਾਈਆਂ ਗਈਆਂ, ਕੰਪਨੀਆਂ ਦੋਸ਼ੀ ਪਾਈਆਂ ਗਈਆਂ ਤੇ ਉਹਨਾਂ ਦੋਸ਼ੀ ਕੰਪਨੀਆਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਸਖਤ ਤਰੀਕੇ ਦੇ ਨਾਲ ਕੀਤੀ ਜਾਏਗੀ। ਹਾਲਾਂਕਿ ਇਸ ਤੋਂ ਪਹਿਲਾਂ ਖਾਂਸੀ ਦੀ ਦਵਾਈ ਦੇ ਉੱਪਰ ਵੀ ਬੈਨ ਲੱਗ ਚੁੱਕਿਆ ਹੈ, ਕਿਉਂਕਿ ਉਸ ਦਵਾਈ ਦੇ ਨਾਲ ਕਈ ਬੱਚਿਆਂ ਦੀ ਜਿਹੜੀ ਉਹ ਜਾਨ ਗਈ ਸੀ ਤੇ ਉਸ ਤੋਂ ਬਾਅਦ ਸਿਹਤ ਮਹਿਕਮਾ ਜਿਹੜਾ ਹੈ ਪੰਜਾਬ ਦਾ ਉਹ ਸਖਤ ਨਜ਼ਰ ਆ ਰਿਹਾ ਹੈ, ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ। ਔਰ ਇਹੀ ਕਾਰਨ ਹੈ ਕਿ ਜਿਵੇਂ ਹੀ ਕੁਝ ਦਵਾਈਆਂ ਦੇ ਪ੍ਰਭਾਵ ਮਾੜੇ ਪਾਏ ਗਏ ਤੇ ਉਹਨਾਂ ਦੇ ਉੱਪਰ ਤੁਰੰਤ ਬੈਨ ਲਗਾ ਦਿੱਤਾ ਗਿਆ।